ਹੋਰ ਬਈ ਕੀ ਹਾਲ ਚਾਲ ਆ ਸਾਰੇ ਵੀਰਾਂ ਦਾ, ਘਰ ਪਰਿਵਾਰ ਕਿੱਦਾਂ ਸੈੱਟ ਆ? ਤੇ ਲੱਗੇ ਅੱਜ ਆਪਾਂ ਸ਼ਾਹ ਅੱਖਾਂ ਕਬੂਤਰ ਛੱਡਣ। ਤੇ ਪਹਿਲਾਂ ਵੀ ਉੱਡਦਾ ਰਿਹਾ ਇਹ ਛੇ ਸੱਤ ਡਾਰੀਆਂ, ਤੇ ਅੱਜ ਲੱਗੇ ਆ ਛੱਡਣ। ਵੇਖੋ ਜੀ, ਛੱਡਤਾ।
ਲਓ ਜੀ, ਆਏ ਸੀਗੇ ਹੁਣ ਘਰੇ, ਪਹਿਲਾਂ ਉਧਰ ਸੀਗੇ ਆਪਾਂ। ਤੇ ਫਿਰਦਾ ਆਪਣਾ ਸ਼ਾਹ ਅੱਖਾਂ ਕਬੂਤਰ ਤੇ ਇੱਕ ਚਿੱਟਾ ਸਾਫ ਕਬੂਤਰ ਹੋਰ ਫਿਰਦਾ ਯਾਰ। ਇਹ ਆਪਣੀ ਉਹਦੀ ਆ ਮੇਰੇ ਹਿਸਾਬ ਨਾਲ, ਸ਼ਰਨੇ ਨੂੰ ਦਿੱਤੀ ਸੀਗੀ ਜਿਹੜੀ ਸ਼ਾਹ ਅੱਖੀ, ਕੱਲ੍ਹ ਤੋਂ ਉੱਡ ਗਈ ਆਵੇ ਜਾਂਦੀ, ਉਹੀ ਲੱਗਦੀ ਆ। ਗਾਂਹ ਵੀ ਪਤਾ ਨਹੀਂ ਕਿਹਦਾ ਹੋਰ ਹੋਵੇ, ਕਬੂਤਰ ਬਹੁਤ ਉੱਡੇ ਫਿਰਦੇ ਇੱਧਰ ਵੀ। ਤੇ ਤਾਂ ਕਰਕੇ ਪਹਿਲਾਂ ਆਪਾਂ ਉੱਧਰ ਕਬੂਤਰ ਕੱਢੇ ਹੋਏ ਕੱਢੇ ਸੀਗੇ, ਤਾਂ ਕਰਕੇ ਹੁਣ ਲੇਟ ਬਣਾਉਣ ਲੱਗੇ ਥੋੜ੍ਹਾ ਜਿਹਾ। ਕਬੂਤਰੀਆਂ ਕੱਢੀਆਂ ਸੀਗੀਆਂ ਦੋ ਉੱਧਰ। ਆ ਫਿਰਦਾ ਕਬੂਤਰ, ਇੱਧਰ ਹੀ ਦਿਖਾਉਣੇ ਆ ਵੀ ਜਾਂਦਾ, ਹਵਾ ਹੀ ਚੱਲੀ ਜਾਂਦੀ ਆ, ਤਾਂ ਕਰਕੇ ਲੇਟ ਹੋ ਗਏ ਦਿਖਾਉਣ ਚ ਯਾਰ ਆਪਾਂ ਉਧਰ ਜਾਵੜੇ ਕਰਕੇ। ਉੱਥੇ ਮੁੜ ਕੇ ਵਲੌਗ ਬਣਾਉਂਦੇ ਰਹੇ। ਰੰਗ ਲਾਇਆ ਸੀ ਦੋ ਕਬੂਤਰੀਆਂ ਦੇ ਤੇ ਉਹ ਛੱਡੀਆਂ ਸੀਗੀਆਂ। ਆ ਵੇ ਆ ਗਈ, ਆ ਗਿਆ ਚਿੱਟਾ। ਇਹ ਆਪਣੀ ਕਬੂਤਰੀ ਲੱਗਦੀ ਆ ਯਾਰ, ਸ਼ਰਨੇ ਤੋਂ ਕੱਲ੍ਹ ਉੱਡ ਗਈ ਆ ਉਹ। ਇਹ ਆਉਂਦੀ ਆਪਣੇ ਘਰ ਤੇ ਹੀ ਆ ਇੱਥੇ, ਇੱਥੇ ਜਾ ਕੇ ਨੀਵੀਂ ਹੁੰਦੀ, ਇੱਥੇ ਹੀ ਥੱਪੇ ਮਾਰਦੀ, ਇੱਥੇ ਹੀ ਬਹਿਣ ਆਉਂਦੀ ਆ। ਕੋਈ ਨਾ, ਸ਼ਾਮਾਂ ਨੂੰ ਵੇਖਾਂਗੇ ਕੀ ਬਣਦਾ, ਕੀ ਆਂਦੀ ਆ ਇਹ। ਲਓ ਜੀ, ਬਹਿ ਗਿਆ ਕਬੂਤਰ ਆਪਣਾ ਤਿੰਨ ਵਜੇ ਬਾਲਿਆ ਸੀਗਾ ਆਪਾਂ ਟਾਂਗੀ ਭੜਕਾ ਕੇ। ਉਹ ਚੱਲ ਆਪਾਂ ਦਿਖਾਇਆ ਨਹੀਂ, ਇਕੱਲਾ ਬੰਦਾ ਫਿਰ ਟਾਂਗੀ ਭੜਕਾਵੇ ਕਿ ਕਬੂਤਰ ਦਿਖਾਵੇ, ਤਾਂ ਕਰਕੇ ਰੰਗ ਇਹਦੇ ਲਾਵਾਂਗੇ ਜਾਂ ਕੱਲ੍ਹ ਵਾਲੀ ਡਾਰੀ ਜਾਂ ਦੋ ਤਿੰਨ ਡਾਰੀਆਂ ਹੋਰ ਪਾ ਕੇ ਫੇਰ ਰੰਗ ਲਾਵਾਂਗੇ ਇਹਦੇ। ਉੜਦੇ ਨੂੰ ਹੋ ਗਏ ਇਹਨੂੰ ਐਂ ਤਾਂ ਪੰਜ ਸੱਤ ਕੁ ਡਾਰੀਆਂ ਹੋ ਗਈਆਂ ਇਹਨੂੰ ਉੜਦੇ ਨੂੰ, ਸੱਤ ਹਾਂ ਉੱਡ ਗਿਆ ਇਹ ਐਂ ਤਾਂ। ਚਿੱਟਾ ਸਾਫ ਹੀ ਉੱਡਦਾ ਇਹ ਹੁੰਦਾ, ਕੱਲ੍ਹ ਵੀ ਕੱਢਿਆ ਸੀਗਾ ਉਹਦਾ ਸਹੀ, ਇਹਨੂੰ ਕੋਈ ਚੱਕਰ ਨਹੀਂਗਾ, ਹੁੰਗਾ ਮਾਰਦਾ ਇਹ, ਓਏ ਪੈਂਦਾ ਆਉਂਦਾ ਪੂਰਾ ਅੱਗੋਂ। ਚੱਲ ਹੁੰਗਾ ਮਾਰ ਕੇ ਦਿਖਾ, ਚੱਲ ਚੱਲ ਹੁੰਗਾ ਮਾਰ ਕੇ ਦਿਖਾ, ਚੱਲ।
ਇਹ ਤਾਂ ਪੂਰਾ ਸੈੱਟ ਆ, ਕੋਈ ਚੱਕਰ ਨਹੀਂ ਇਹਨੂੰ। ਚੱਲ ਇਹ ਆਹ ਕਰ ਮਾੜਾ ਇੰਨਾ ਨਾ ਪੂੰਝਾ ਫਲਾ, ਬਹੁਤ ਦੰਦੀਆਂ ਵੜਦਾ ਇਹਦਾ ਇਹ। ਚਲੋ ਕਰਦੇ ਆਂ ਬਈ ਤੁਹਾਡੇ ਨਾਲ ਅੱਗੇ ਸ਼ੇਅਰ। ਪਾਣੀ ਪੂਣੀ ਪਿਆਉਣੇ ਇਹਨੂੰ। ਵੇਖੋ ਜੀ, ਹੁੰਗਾ ਮਾਰਦਾ ਲੈ, ਇਹਨੂੰ ਜ਼ਿਆਦੇ ਮਸਤੀ ਆ ਲੱਗਦਾ। ਘੱਟ ਮਾਰਿਆ ਕਰ ਹੁੰਗਾ ਓਏ, ਆਇਆ। ਲਓ ਬਈ, ਪਾਈਏ ਬਦਾਮ ਇਹਨੂੰ, ਖਿੱਚ ਗਿਆ ਪਾਣੀ ਇਹ। ਫਿਰ ਪਾਈਏ ਦਾਣੇ ਦੂਣੇ ਤੇ ਕਰੀਏ ਇਹਨੂੰ ਅੰਦਰ ਖਾਲਾ। ਹੋ ਗਏ ਬਦਾਮਾਂ ਨੂੰ ਹੀ ਹੁੰਗਾ ਮਾਰਦਾ ਇਹ, ਆਵਾਜ਼ਾਂ ਹੀ ਮਾਰਦਾ ਸੀਗਾ।
ਲਓ ਵੀ, ਕਬੂਤਰ ਨੇ ਖਾ ਲਏ ਆ ਦਾਣੇ ਤੇ ਬਦਾਮ ਵੀ ਖਾ ਲਏ। ਟੌਰ ਨਾਲ ਆਪਦਾ ਸੈੱਟ ਹੋ ਕੇ ਬਹਿ ਗਿਆ ਇਹ। ਤੇ ਹੁਣ ਇਹਨੂੰ ਛੱਡਦੇ ਆ ਖੁੱਡੇ ਦੇ ਵਿੱਚ, ਤੇ ਆਪਦਾ ਟਾਈਮ ਨਾਲ ਵਿਹਲਾ ਹੋਊਗਾ ਕੱਲ੍ਹ ਨੂੰ, ਤੇ ਸਵੇਰੇ ਹੀ ਛੱਡ ਦਾਂਗੇ ਮੁੜ ਕੇ। ਚਲੋ ਮਿਲਦੇ ਆ ਕਿਸੇ ਨਵੇਂ ਵਲੋਗ ਦੇ ਨਾਲ ਹੋਰ।